ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਹਾਂ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਦੇਖ ਸਕਦੇ ਹੋ ਜੀ ਕਿ ਟਰੱਕ ਕਿਵੇਂ ਸਾਈਡ ਦੱਬ ਕੇ ਬਿਲਕੁਲ ਸਾਈਡ ਤੇ, ਬਿਲਕੁਲ ਸਾਈਡ ਤੇ ਦੁਕਾਨਾਂ ਦੇ ਵਿੱਚ ਆ ਕੇ ਧੱਸ ਜਾਂਦਾ ਹੈਗਾ। ਇੱਕ ਸਾਈਡ ਪੂਰੀ ਤਰ੍ਹਾਂ ਧੱਸੀ ਹੋਈ ਆ। ਦੇਖ ਸਕਦੇ ਹੋ ਤਸਵੀਰਾਂ 'ਚ ਕਿ ਕਿਵੇਂ ਕਿੰਨਾ ਬੁਰਾ ਹਾਲ ਹੋ ਚੁੱਕਾ ਹੈ ਕਿ ਅਗਰ ਇੱਥੇ ਦੁਕਾਨਾਂ ਖੁੱਲੀਆਂ ਹੁੰਦੀਆਂ ਜਾਂ ਬੰਦੇ ਹਾਜ਼ਰ ਹੁੰਦੇ, ਕੁਛ ਕੁ ਦੁਕਾਨ ਬੰਦੇ ਬੰਦ ਕਰਕੇ ਚਲੇ ਗਏ ਸੀਗੇ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਕਿਵੇਂ ਥੱਲੇ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟਰੱਕ ਦਾ ਟਾਇਰ ਜਿਹੜਾ ਉਹ ਕਿੱਥੇ ਤੱਕ ਆ ਚੁੱਕਾ ਤੇ ਕਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਭਰਿਆ ਪਿਆ ਮਾਲ ਦੇ ਨਾਲ। ਇਹ ਕਿਸ ਮਾਲ ਨਾਲ ਭਰਿਆ, ਹਜੇ ਪੁਸ਼ਟੀ ਹੋਣੀ ਬਾਕੀ ਆ। ਆਹ ਦੇਖ ਸਕਦੇ ਹੋ ਟਾਇਰ ਕਿਵੇਂ ਧੱਸ ਚੁੱਕਾ ਪੂਰੀ ਤਰ੍ਹਾਂ। ਜਿਹੜਾ ਨਾਲਾ ਆਮ ਦੁਕਾਨਦਾਰਾਂ ਦੇ ਨਿਕਾਸੀ ਵਾਸਤੇ ਆ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਜਿੰਨੇ ਵੀ ਇਸ ਟਰਾਲੇ ਦੇ ਟਾਇਰ ਨੇ, ਇਸ Tiper ਦੇ ਟਾਇਰ ਨੇ, ਦੇਖ ਸਕਦੇ ਹੋ ਕਿ ਆਹ ਦੇਖੋ ਛੱਤ ਤੱਕ ਜਿਹੜੀ ਆ ਉਹ ਪਾੜ ਕੇ ਰੱਖ ਦਿੱਤੀ ਇਸ Tiper ਨੇ। ਆਹ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇੱਕ ਸਾਈਡ ਪੂਰੀ ਜਿਹੜੀ ਆ ਧੱਸੀ ਹੋਈ ਆ ਨਾਲੇ ਦੇ ਵਿੱਚ। ਆਹ ਦੇਖ ਸਕਦੇ ਹੋ ਕਿ ਇੱਥੋਂ ਸ਼ੁਰੂਆਤ ਹੋਈ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ, ਕਦੋਂ ਵਾਕਿਆ ਹੋਇਆ ਹੈ?
ਯਾਰ, ਅੱਧਾ ਘੰਟਾ ਪਹਿਲੇ ਦੀ ਗੱਲ ਹੈ।
ਹਾਂਜੀ।
ਮੈਂ ਦੁਕਾਨ ਬੰਦ ਕਰਕੇ ਉੱਪਰ ਜਾਣਾ, ਖੜਕਾ ਆਇਆ, ਮੈਂ ਥੱਲੇ ਆਇਆ, ਦੇਖਿਆ ਤਾਂ ਇਹ ਹਾਲ ਹੋਇਆ ਪਿਆ।
ਇਹ ਡਰਾਈਵਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਹਾਂ, ਹੋਈ ਡਰਾਈਵਰ ਨਾਲ ਗੱਲਬਾਤ।
ਕੀ ਕਹਿੰਦਾ ਉਹ?
ਨਸ਼ੇ 'ਚ ਹੈਗਾ ਜੀ।
ਨਸ਼ੇ 'ਚ ਸੀਗਾ?
ਹਾਂ, ਨਸ਼ੇ 'ਚ ਹੈਗਾ।
ਤੇ ਮੌਕੇ ਤੇ ਕੋਈ ਪੁਲਿਸ ਵਾਲਾ, ਕੋਈ ਪ੍ਰਸ਼ਾਸਨ?
ਅਜੇ ਤੱਕ ਕੋਈ ਨਹੀਂ ਆਇਆ, ਪੌਣਾ ਘੰਟਾ ਹੋ ਗਿਆ।
ਪੌਣਾ ਘੰਟਾ ਹੋ ਗਿਆ, ਹਜੇ ਤੱਕ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਸੋ ਦੇਖ ਸਕਦੇ ਹੋ ਭਾਜੀ, ਕਿਵੇਂ ਦੇਖਦੇ ਹੋ ਜੀ ਸਰ?
ਬਾਹਰ ਹੀ ਖੜਾ ਸੀ ਮੈਂ, ਇੱਕਦਮ ਉਹਨਾਂ ਡਰਾਈਵਰ ਕਹਿੰਦਾ ਮੇਰੇ Tiper ਵੱਜਿਆ।
ਹਾਂ।
ਤੇ ਮੈਨੂੰ ਤਾਂ ਆਵਾਜ਼ ਆਈ ਦਰੜ ਦਰੜ ਦੀ, ਜਦੋਂ ਹੋਇਆ ਗੱਡੀ ਥੱਲੇ ਸੀ ਸਾਰੀ। ਉਹ ਤਾਂ ਕੁਦਰਤੀ ਬਚਾਅ ਹੋ ਗਿਆ, 5 ਮਿੰਟ ਪਹਿਲਾਂ ਦੁਕਾਨ ਬੰਦ ਕਰਕੇ ਗਏ।
ਡਰਾਈਵਰ ਨਾਲ ਤੁਹਾਡੀ ਕੋਈ ਗੱਲਬਾਤ?
ਬਸ ਇਹੀ ਉਹਨੇ ਦੱਸਿਆ, ਕਹਿੰਦਾ ਮੇਰੇ ਅੱਖਾਂ 'ਚ Tiper ਪਿਆ ਤੇ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ ਮੂਹਰੇ।
ਸਪੀਡ ਕਿੰਨੀ ਕੁ ਸੀ ਤੁਹਾਡੇ ਹਿਸਾਬ ਨਾਲ?
ਬਿਲਕੁਲ ਨਾਰਮਲ ਸੀਗੀ, ਜਿਵੇਂ ਹੌਲੀ ਸੀਗਾ, ਤੇਜ਼ ਨਹੀਂ ਸੀਗਾ।
ਸੋ ਦੇਖ ਸਕਦੇ ਹੋ ਜੀ ਕਿ ਜੇ ਆਪਾਂ ਗੱਲ ਕਰੀਏ Tiper ਟਰਾਲਿਆਂ ਦੀ ਤਾਂ ਲਗਾਤਾਰ ਇਹਨਾਂ ਨਿਊਜ਼ ਜਿਹੜੀਆਂ ਵਾਇਰਲ ਹੁੰਦੀਆਂ ਹੈਗੀਆਂ, ਪਰ ਜਿੱਥੇ ਚੱਲਦੇ ਹਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ Tiper ਨਾਰਮਲ ਸੀ, ਪਰ ਜੇ ਨਾਰਮਲ ਹੁੰਦਾ ਤਾਂ ਸ਼ਾਇਦ ਇਹ ਹਾਦਸਾ ਨਾ ਹੁੰਦਾ। ਇਹ ਸਾਡਾ ਕਹਿਣਾ ਨਹੀਂ, ਇਹ ਆਮ ਖਦਸ਼ਾ ਜਤਾਇਆ ਜਾ ਸਕਦਾ ਹੈਗਾ।
ਲਓ ਜੀ, ਇੱਥੇ ਨਾਲ ਹੀ ਜਿੱਥੇ ਇਹ Tiper ਆ ਕੇ ਰੁਕਦਾ ਹੈਗਾ ਤਾਂ ਇੱਥੇ ਨਾਲ ਹੀ ਇੱਕ ਸਟਰੀਟ ਫੂਡ ਰੇਹੜੀ ਲੱਗੀ ਹੋਈ ਆ। ਬਾਈ ਜੀ, ਤੁਸੀਂ ਮੌਕੇ ਤੇ ਸੀਗੇ, ਕੀ ਦੇਖਿਆ?
ਭਾਜੀ, ਮੈਂ ਇੱਧਰ ਖੜਾ ਸੀਗਾ, ਮਨੀਸ਼ ਭਾਈ ਨਾਲ ਗੱਲ ਕਰਦਾ ਸੀਗਾ ਤੇ ਭਾਜੀ ਹੁਣੀ ਸਾਈਡ ਤੇ ਆ ਗਏ, ਸਾਈਡ ਤੇ ਲਾਤੀ ਸੀ ਗੱਡੀ। ਤੇ ਮੀਂਹ ਵੀ ਪੈ ਰਿਹਾ ਸੀਗਾ ਤੇ ਭਾਜੀ ਕਹਿੰਦੇ, ਉਹ ਗੱਡੀ ਵਾਲਿਆਂ ਨੂੰ ਪੁੱਛਿਆ, ਡਰਾਈਵਰ ਵਾਲਿਆਂ ਨੂੰ, ਉਹ ਕਹਿੰਦੇ ਜੀ ਮੀਂਹ ਕਰਕੇ ਮੈਨੂੰ ਦਿਖਿਆ ਨਹੀਂ ਤੇ ਗੱਡੀ ਉਧਰਲੇ ਪਾਸੇ ਆ ਰਹੀ ਸੀਗੀ। ਇੰਨੀ ਗੱਲ ਹੋਈ।
ਸਪੀਡ ਕਿੰਨੀ ਕੁ ਸੀ?
ਸਪੀਡ ਭਾਜੀ ਇਹਨਾਂ ਦੀ ਹੋਣੀ ਆ 60 ਮਿੰਟ ਤੱਕ ਦੀ ਹੋਣੀ।